ਬੈਕ ਟੂ ਬੈਕ ਤੁਸੀਂ ਲਗਾਤਾਰ ਅੱਜ ਕਾਫੀ ਸਮਾਂ ਦੇ ਰਹੇ ਹੋ ਲੇਕਿਨ ਜਿਹੜਾ ਵਿਸ਼ਾ ਲੈ ਕੇ ਮੈਂ ਤੁਹਾਡੇ ਕੋਲ ਅੱਜ ਹਾਜ਼ਰ ਹੋਇਆ ਸਿਰਫ ਪੋਲਿਟਿਕਲ ਵਿਸ਼ਾ ਨਹੀਂਗਾ ਅੱਜ ਸਮਾਜ ਚ ਵੰਡੀਆਂ ਪਾਉਣ ਲੈ ਕੇ ਜਿਸ ਤਰੀਕੇ ਨਾਲ ਬੀਜੇਪੀ ਆਪਣੇ ਮੈਂਬਰ ਪਾਰਲੀਮੈਂਟ ਦਾ ਮਿਸਯੂਜ਼ ਕਰ ਰਹੀ ਹੈ ਜਿਹੜੀ ਬੀਜੇਪੀ ਦੀ ਟੂਲ ਕਿਟ ਹੈ ਸਮਾਜ ਚ ਨਫਰਤ ਫੈਲਉਣ ਵਾਲੀ ਉਹਨੇ ਅੱਜ ਫੇਰ ਆਪਣਾ ਜਿਹੜਾ ਆ ਰੂਪ ਦਿਖਾਇਆ ਰੰਗ ਵੀ ਦਿਖਾਇਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਵੱਲੋਂ ਲਿਆਏ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ 7 ਦੇ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਆਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਸਾਹਿਬ ਨੇ ਇਹ کہہ ਕੇ ਕਾਨੂੰਨ ਵਾਪਸ ਲੈ ਕਾਲੇ ਕਾਨੂੰਨ ਕਿ ਮੈਂ ਗਲਤੀ ਮੰਨਦਾ ਹਾਂ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਜਿਹੜੇ ਕਾਲੇ ਕਾਨੂੰਨ ਹੈ ਇਹਨੂੰ ਇਮੀਡੀਏਟਲੀ ਵਾਪਸ ਲੈਣਾ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਤੇ ਅੱਜ ਉਹਨਾਂ ਦੀ ਮੈਂਬਰ ਪਾਰਲੀਮੈਂਟ ਜਿਹੜੀ ਕੰਗਨਰ ਨੌਤ ਹੈ ਜਿਹੜੀ ਸਮੇਂ-ਸਮੇਂ ਤੇ ਸਮਾਜ 'ਚ ਵੰਡੀਆਂ ਪਾਉਣ ਲਈ ਨਫ਼ਰਤ ਫੈਰਉਣ ਲਈ ਭਾਈਚਾਰਿਆਂ ਨੂੰ ਲੜਾਉਣ ਲਈ ਲਗਾਤਾਰ ਉਲਟ ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ ਬੜੇ ਮਤਲਬ ਇਸ ਤਰ੍ਹਾਂ ਦੇ ਉਹਦੇ ਬਿਆਨ ਹੁੰਦੇ ਆ ਕਿ ਜਿੰਨੂੰ ਸੁਣ ਕੇ ਮੈਨੂੰ ਲੱਗਾ ਇੱਕ ਵਾਰ ਤੇ ਇਹ ਹਾਲਾਤ ਬਣ ਕੇ ਸੀ ਇਹਨੇ ਕੋਈ ਕਸਰ ਨਹੀਂ ਛੱਡੀ ਹਮਾਚਲ ਤੇ ਪੰਜਾਬ ਦੇ ਜਿਹੜਾ ਆਪਸੀ ਭਾਈਚਾਰਾ ਉਹ ਚ ਵੀ ਦਰਾਰ ਪਾਉਣ ਦੀ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਕੰਗਨਾ ਰੌਤ ਪ੍ਰਧਾਨ ਮੰਤਰੀ ਨੂੰ ਕੌਂਟਰਡਿਕਟ ਕਰ ਰਹੀ ਆ ਮੋਦੀ ਸਾਹਿਬ ਨੂੰ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਓਣੇ ਚਾਹੀਦੇ ਆ ਤੇ ਮੇਰਾ ਸਵਾਲ ਅੱਜ ਪ੍ਰਧਾਨ ਮੰਤਰੀ ਜੀ ਨੂੰ ਆ ਮੋਦੀ ਸਾਹਿਬ ਨੂੰ ਜਾਂ ਤੇ ਪ੍ਰਧਾਨ ਮੰਤਰੀ ਕੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲਏ ਜਾਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਗੱਲ ਨਾਲ ਨਹੀਂ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ ਜਦੋਂ ਜਦੋਂ ਭਾਜਪਾ ਤੇ ਨਫ਼ਰਤ ਫਲੋਣ ਵਾਲੇ ਜਿਹੜੇ ਟੂਲਸ ਹੈ तमाम ਜਿਹੜੇ ਸੂਬਾ ਜਿਨ੍ਹਾਂ ਨੇ ਰੱਖੇ ਆ ਜਿਹੜੇ ਜਿਹੜੇ ਬਿਆਨ ਦੇ ਕੇ ਸਮਾਜ ਚ ਨਫਰਤ ਫੈਲਾਉਂਦੇ ਆ ਤੇ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦਿੰਦੇ ਆ ਮੈਂ ਹੁਣ ਉਸੇ ਨਾਰਾਜ ਹਾਂ ਮੈਂ ਉਸੇ ਬਾਤ ਨਹੀਂ ਕਰੂੰਗਾ ਹੁਣ ਮੇਰਾ ਪ੍ਰਧਾਨ ਮੰਤਰੀ ਜੀ ਤੁਹਾਨੂੰ ਸਵਾਲ ਹੈ ਹੁਣ ਤੁਸੀਂ ਬਾਤ ਨਹੀਂ ਕਰੂੰਗਾ ਕਿ ਤੁਹਾਡੀ ਬਾਤ ਹੀ ਨਹੀਂ ਕੋਈ ਸੁਣਦਾ ਇੱਕ ਮੈਂਬਰ ਪਾਰਲੀਮੈਂਟ ਚ ਸੰਗਨਾਰ ਨੌਤ ਜਿਹੜੀ ਭਾਜੀਪੀ ਦੀ ਹਿਮਾਚਲ ਤੋਂ ਐਮਪੀ ਆ ਲੋਕ ਸਭਾ ਚ ਉਹ ਤੁਹਾਨੂੰ ਕੌਂਟਰਡਿਕਟ ਕਰ ਰਹੀ ਹੈ ਕਿਸਾਨਾਂ ਦੀ ਤੋਹੀਨ ਕਰ ਰਹੀ ਹੈ 700 ਤੋਂ ਵੱਧ ਸ਼ਹੀਦ ਹੋਏ ਕਿਸਾਨਾਂ ਦਾ ਮਜ਼ਾਕ ਉਡਾਰੀ ਹੈ ਤੇ ਪ੍ਰਧਾਨ ਮੰਤਰੀ ਜੀ ਬੋਲਣ ਨੂੰ ਤਿਆਰ ਨਹੀਂ ਕਿਹੜੇ ਵਾਲੇ ਪਾਸੇ ਜਾ ਰਹੇ ਹੋ ਤੁਸੀਂ ਪ੍ਰਧਾਨ ਮੰਤਰੀ ਜੀ ਤੁਹਾਡੇ ਪੰਜਾਬ ਦੇ ਲੀਡਰ ਮੈਨੂੰ ਵੈਸੇ ਤੇ ਬੜਾ ਤਰਸ ਹੁੰਦਾ ਗਰੇਵਾਲ ਸਾਹਿਬ ਤੇ ਅਰਜੀਤ ਜੀ ਉਹ ਕਹਿੰਦੇ ਪਿਛਲੇ ਦਿਨਾਂ ਚ ਕਿ ਇਹ ਕੰਗਨਰ ਨੋਟ ਨਾਲ ਅਸੀਂ ਸਹਿਮਤ ਨਹੀਂ ਆ ਸਾਡੀ ਮਜਬੂਰੀ ਹੈ ਅਸੀਂ ਕਰੀਏ ਕੀ ਕਿ ਰਵਨੀਤ ਬਿੱਟੂ ਵਰਗੇ ਸਾਡੇ ਤੇ ਬਿਠਾਤੇ ਆ ਜਿਹੜੇ ਪੰਜਾਬ ਚ ਸਭ ਤੋਂ ਫਲੌਪ ਤੇ ਨਿਚਲੇ સ્તર ਦੀ ਰਾਜਨੀਤੀ ਕਰਨ ਲਈ ਜਾਣੇ ਜਾਂਦੇ ਆ ਇਹ ਭਾਜਪਾ ਦੀ ਪੰਜਾਬ ਦੀ ਸਟੇਟ ਯੂਨਿਟ ਕਹਿ ਰਹੀ ਆ ਕਿ ਸਾਡੇ ਤੇ ਰਵਨੀਤ ਬਿੱਟੂ ਵਰਗੇ ਉਹ ਲੀਟਰ ਜਿਨ੍ਹਾਂ ਨੇ ਕਦੀ ਵੀ ਕੰਸਟਰਕਟਿਵ ਤੇ ਸਮਾਜ ਦੇ ਹਿੱਤ ਦੀ ਪੋਲਿਟਿਕਸ ਨਹੀਂ ਕੀਤੀ ਹਮੇਸ਼ਾ ਕੰਟਰੋਵਰਸੀਆਂ ਕ੍ਰੀਏਟ ਕੀਤੀਆਂ ਤੇ ਇੱਕ 네ਗੇਟਿਵ ਪੋਲਿਟਿਕ ਆਪਣੀ ਪਬਲਿਸਿਟੀ ਲੈਣ ਲਈ ਅਨਾਬ-ਸ਼ਨਾਬ ਬਕ ਦਿੰਦੇ ਆ ਉਹ ਕਹਿੰਦੇ ਸਾਡੇ ਸਿਰ ਤੇ ਬਿਠਾ ਦਿੱਤੇ ਹੁਣ ਮੇਰਾ ਇੱਥੇ ਇੱਕ ਦੂਜਾ ਸਵਾਲ ਵੀ ਆ ਯਾਤੇ ਪੰਜਾਬ ਭਾਜਪਾ ਯੂਨਿਟੀ ਜਿਹੜੀ ਆ ਉਹਨੂੰ ਜਿੱल्ली ਸੁਣਨ ਨੂੰ ਕੋਈ ਤਿਆਰ ਨਹੀਂ ਉਹਨੂੰ ਕੋਈ ਮਿਲਣ ਨੂੰ ਤਿਆਰ ਨਹੀਂ ਐ ਉਹਨਾਂ ਦੀ ਵਿਚਾਰਕੀ ਜਿਹੜੀ ਆ ਵਾਰ-ਵਾਰ ਸਾਹਮਣੇ ਆ ਰਹੀ ਆ ਉਰਤੇ ਪ੍ਰਤੀਤ ਹੁੰਦਾ ਕਿ ਦਿੱਲੀ ਭਾਜਪਾ ਨੂੰ ਜਿਹੜੀ ਸੈਂਟਰ ਲੀਡਰਸ਼ਿਪ ਐ ਉਹ ਪੰਜਾਬ ਬੀਜੇਪੀ ਯੂਨਿਟ ਦੀ ਪਰਵਾਹ ਨਹੀਂ ਕਰਦੀ ਜਾਂ ਫਿਰ ਕੰਗਨਾਰ ਨੋਂ ਤੋਂ ਬਕਾਇਦਾ ਸਕ੍ਰਿਪਟਡ ਇੱਕ ਬਿਆਨ ਜਿਹੜਾ ਆ ਉਹ ਦਿੱਤਾ ਜਾ ਰਿਹਾ ਜਿਹਦੇ ਲਈ ਬੀਜੇਪੀ ਜਾਣੀ ਜਾਂਦੀ ਆ ਕਿ ਇਹਜੇ ਬਿਆਨਬਾਜ਼ੀਆਂ ਕਰੋ ਇਹਦੀ 네ਗੇਟਿਵ ਪੋਲਿਟਿਕਸ ਕਰੋ ਇਸ ਤਰ੍ਹਾਂ ਦੇ ਕੰਟਰੋਵਰਸ਼ੀਅਲ ਸਟੇਟਮੈਂਟ ਦੋ ਕਿ ਸਮਾਜ ਚ ਵੰਡੀਆਂ ਪੈਣ ਲੋਕ ਲੜੋ ਸੋ ਮੇਰਾ ਅੱਜ ਤੁਹਾਡੇ ਰਾਹੀ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹ ਸਵਾਲ ਹੈ ਪ੍ਰਧਾਨ ਮੰਤਰੀ ਜੀ ਇਸ ਤਰ੍ਹਾਂ ਨਹੀਂ ਸਰਨਾ ਕਿ ਮੈਂ ਬਾਤ ਨਹੀਂ ਕਰੂੰਗਾ ਜਾਂ ਤੇ ਕੰਗਨਾ ਰੋਕ ਤੇ ਐਕਸ਼ਨ ਲਓ ਚੜੀ ਲਗਾਤਾਰ ਪੰਜਾਬ ਦੇ ਪ੍ਰਤੀ ਕਿਸਾਨਾਂ ਦੇ ਪ੍ਰਤੀ ਇੱਕ ਵਾਰ ਨਹੀਂ ਲਗਾਤਾਰ ਨਫ਼ਰਤ ਵਾਲੇ ਬਿਆਨ ਦੇ ਰਹੀ ਹੈ ਜਾਂ ਫਿਰ ਇਹ ਮੰਨੋ ਕਿ ਜਿਹੜੀ ਭਾਜਪਾ ਦਾ ਐਂਟੀ ਪੰਜਾਬ ਚਿਹਰਾ ਆ ਉਹਦਾ ਇੱਕ ਸਕ੍ਰਿਪਟਿਡ ਪਾਟ ਜਿਹੜਾ ਆ ਉਹ ਅਦਾ ਕਰ ਰਹੀ ਆ ਅਭਿਨੇਤਰੀ ਕੰਗਨਰ ਰੌਤ ਕਿਉਂਕਿ ਐਕਟ੍ਰੈਸ ਵੀ ਰਹੀ ਆ ਰਹੀ ਬੇਸ਼ੱਕ ਫਲॉप ਹੀ ਆ ਰਹੀ ਬੇਸ਼ੱਕ ਫਲॉप ਹੈ ਫਿਲਮ ਫਿਲਮੇ ਦੀ ਕੋਈ ਨਹੀਂ ਚੱਲੀ لیکن بی جے پی نو پتہ ہے ਕਿਰਸ਼ ਬੰ ਕਿਸ ਸਖਸ ਨੂੰ ਕਿਤਰਾ ਮਿਸ یوز ਕਰਨਾ ਹੈ اور ਪ੍ਰਧਾਨ ਮੰਤਰੀ ਜੀ ਤਾਂ ਵੀ ਮੈਨੂੰ ਤਰਸ ਆ ਰਿਹਾ ਕਿ ਜਿਹੜਾ ਤੁਸੀਂ ਅੱਜ ਤੋਂ 3 ਸਾਲ ਪਹਿਲਾਂ ਕਿਹਾ ਸੀ ਕਿ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਸਮਝ ਨਹੀਂ ਸਕਿਆ ਦੇਸ਼ ਤੋਂ ਮਾਫੀ ਮੰਗਦਾ ਹਾਂ ਪ੍ਰਧਾਨ ਮੰਤਰੀ ਤੁਹਾਡੇ ਉਸ ਬਿਆਨ ਨੂੰ ਜਿਹੜਾ ਆ ਠੇਂਗਾ ਗੂਠਾ ਦਿਖਾ ਰਹੀ ਹੈ ਤੁਹਾਡੀ ਐਮਪੀ ਕੰਗਨਾਰ ਨੌਤ ਜਿਹੜੀ ਹੁਣੇ-ਹੁਣੇ ਲੋਕ ਸਭਾ ਚ ਪਹੁੰਚੀ। ਸੋ ਜਿੱਥੇ ਅਸੀਂ ਕੰਗਨਾਰ ਨੌਤ ਦੇ ਕਿਸਾਨਾਂ ਦੇ ਪੰਜਾਬ ਦੇ ਖਿਲਾਫ ਦਿੱਤੇ ਗੇ ਬਿਆਨ ਨੂੰ ਕ੍ਰਿਟੀਸਾਈਜ਼ ਕਰਦੇ ਆਂ, ਕੰਡਮ ਕਰਦੇ ਆਂ। ਉੱਥੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦਾ ਸਵਾਲ ਕਰਦੇ ਆਂ ਕਿ ਕਦੋਂ ਤੁਸੀਂ ਇਸ ਤੇ ਐਕਸ਼ਨ ਲਵੋਗੇ? ਯਾ ਹਰਜੀਤ ਗਰੇਵਾਲ ਬੰਬੂ ਤੁਸੀਂ ਵੀ ਆਪਣੀ ਵਿਚਾਰਕੀ ਜਿਹੜੀ ਆ ਉਹ ਦਾਸ ਤੋਂ ਵੀ ਮੇਰਾ ਵਾਸ ਹੀ ਨਹੀਂ ਚੱਲ ਰਿਹਾ ਮੇਰੇ ਪੱਲੇ ਕੁਛ ਨਹੀਂ ਮੈਂ ਤੇ ਬਸ ਇਹੀ ਕਹਿ ਸਕਦਾ ਕਿ ਮੈਂ ਬਾਤ ਨਹੀਂ ਕਰੂੰਗਾ ਅਸਲ 'ਚ ਤੁਸੀਂ ਬਾਤ ਨਹੀਂ ਤੁਹਾਡੀ ਬਾਤ ਨਹੀਂ ਪੁੱਛੀ ਜਾ ਰਹੀ ਸੋ ਬੀਜੇਪੀ ਦਾ ਐਂਟੀ ਪੰਜਾਬ ਐਂਟੀ ਫਾਰਮਰ ਐਂਟੀ ਪੀਪਲ ਨਫਰਤ ਵਾਲਾ ਜਿਹੜਾ ਇੱਕ ਚਿਹਰਾ ਇੱਕ ਵਾਰ ਫੇਰ ਲੋਕਾਂ ਦੇ ਸਾਹਮਣੇ ਆਇਆ ਜਿਹਨੂੰ ਆਵਾ ਦੀ ਪਾਰਟੀ ਕਰੜੇ ਹੱਥੋਂ ਕੰਡੈਮਨ ਕਰਦੀ ਹੈ ਤੁਹਾਡਾ ਇਹਦੇ ਤੇ ਕੋਈ ਸਵਾਲ ਹੋਵੇ ਤੁਸੀਂ ਕਰ ਸਕਦੇ ਬਹੁਤ ਬਹੁਤ ਧੰਨਵਾਦ ਕਿ ਇਹ ਤੇ ਕਿਉਂਕਿ ਇਸ ਖਾਲੇ ਮਸਲੇ ਉੱਤੇ ਰਾਹੁਲਾਂ ਤੋਂ ਬੋਲ ਰਹੇ ਤੇ ਕਿਸਾਨਾਂ ਉੱਤੇ ਤਸਲੂ ਲੈ ਕੇ ਕੋ ਕਮਨ ਇੱਕ ਵਾਰ ਨਹੀਂ ਕਈ ਵਾਰ ਲੱਗਦਾ ਕਿ ਇਹ ਆਈਡੈਂਟੀਟੀ ਜਾਣ ਕੇ ਪੰਜਾਬ ਦੇ ਵਿੱਚ ਹੌਲ ਖਰਾ ਕਰਨ ਲੈ ਕੇ ਇਹ ਚੀਜ਼ਾਂ ਹੋਣ ਗਈਆਂ ਤੇ ਮੀਤ ਬਿੱਟੂ ਨੂੰ ਕਾ ਭੁੱਲ ਗਏ ਤੁਸੀਂ ਬੇਸ਼ੱਕ ਜੋ ਸਾਡੇ ਸਮਝ ਹੁੰਦਾ ਹੈ ਇਹ ਇੱਕ ਨਫਰਤ ਫਲਾਉ ਯੰਤਰ ਜਿਹੜੇ ਆ ਟੂਲ ਕਿਟ ਬੀਜੇਪੀ ਦੀ ਆ ਜਿਹਦੇ ਚ ਬਿੱਟੂ ਕੰਗਨਾ ਹੋਰ ਕਈ ਤਰ੍ਹਾਂ ਦੇ ਰੱਖਿਆ ਜਿਨ੍ਹਾਂ ਨੂੰ ਇਸੇ ਕੰਮ ਲਈ ਛੱਡਿਆ ਆ ਵੀ ਬਕਵਾਸ ਕਰੀ ਚੱਲੋ ਟੀਵੀ ਤੇ ਕਰੀ ਚੱਲੋ ਮੀਡੀਆ 'ਚ ਕਰੀ ਚੱਲੋ